ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਜਗਰਾਜ ਸਿੰਘ ਦੇ ਕੋਲ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਰੂਟੀਨ ਦੇ ਵਿੱਚ ਜਿਹੜੇ ਆ ਦੋਸਤੋ ਪਸ਼ੂ ਆਉਂਦੇ ਆ ਨਵੇਂ। ਅੱਜ ਵੀ ਤੁਹਾਨੂੰ ਇਸ ਕਵਰੇਜ ਵਿੱਚ ਛੇ ਪਸ਼ੂ ਦਿਖਾਉਣੇ ਆ। ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ, ਤੇ ਦੋ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਦੋ ਗੱਭਣ ਆ, ਤਿਆਰ ਨੇ, ਦਿਨ ਲੈਂਦੀਆਂ ਹਜੇ, ਠੀਕ ਆ ਜੀ। ਸੋ ਪੂਰੀ ਡਿਟੇਲ ਇਹਨਾਂ ਪਸ਼ੂਆਂ ਦੇ ਬਿਲਕੁਲ ਸੂਬੇ ਦੇ ਰਿਗਾਰਡਿੰਗ, ਰੇਟ ਭਾਅ ਪੜਤੇ ਦੇ ਰਿਗਾਰਡਿੰਗ ਦੋਸਤੋ ਪੂਰੀ ਇਨਫੋਰਮੇਸ਼ਨ ਵੀਰ ਜਗਰਾਜ ਸਿੰਘ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸੋ ਬਾਕੀ ਇੱਕ ਹੋਰ ਆਪਣੀ ਰਿਕੁਐਸਟ ਹੁੰਦੀ ਹੈ ਦੋਸਤੋ ਉਹਨਾਂ ਖਰੀਦਦਾਰ ਵੀਰਾਂ ਅੱਗੇ, ਜਿਹੜਾ ਕੋਈ ਪਸ਼ੂ ਖਰੀਦਣ ਆ ਰਿਹਾ, ਸੂਏ ਸੂਏ ਨਗਦੀ ਦੋ ਟਾਈਮ ਚੋਗੇ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਆਪਣਾ ਟਿੱਪ ਕੇ ਚੌਂ ਥਣਾਂ ਦਾ ਦੋਸਤੋ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਅੱਜ ਗਿਆਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਮਾਰਨਿੰਗ ਦੋਸਤੋ ਬਾਰਾਂ ਦਸੰਬਰ ਨੂੰ ਸਵੇਰ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਆਓ ਲੈਂਦੇ ਹਾਂ ਜਾਣਕਾਰੀ, ਪੁੱਛਦੇ ਹਾਂ ਕੀ ਡਿਟੇਲ ਇਹਨਾਂ ਪਸ਼ੂਆਂ ਦੀ ਅੱਜ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਵਧੀਆ ਜੀ, ਤੁਸੀਂ ਸੁਣਾਓ?
ਅੱਛਾ ਜਗਰਾਜ ਭਾਈ, ਪਸ਼- ਅ, ਪਿਛਲੀ ਵੀਡੀਓ ਦੇ ਵਿੱਚ ਹੋ ਗਏ ਸੀ ਨਗ ਸਾਰੇ ਸੇਲ?
ਹਾਂਜੀ ਹਾਂਜੀ ਹੋ ਗਏ।
ਅੱਜ ਫਿਰ ਆਪਣੇ ਕੋਲ ਟੋਟਲ ਛੇ ਪਸ਼ੂ ਆ, ਮੱਝਾਂ ਝੋਟੀਆਂ ਰਲਾ ਮਿਲਾ ਕੇ, ਤੇ ਚਾਰ ਸੂਈਆਂ ਸਵਾਈਆਂ, ਦੋ ਗੱਭਣ।
ਛੇ। ਹਾਂਜੀ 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 ਹਾਂਜੀ, ਦੋ ਗੱਭਣਾਂ।
ਠੀਕ ਹੈ ਜੀ। ਤੇ ਰੇਟ ਪੜਤੇ ਫਿਰ ਉਹੀ ਹੈ ਜਾਇਜ਼?
ਜੈ ਜੀ ਜੈ ਜੀ ਕਰਾਂਗੇ ਆਪਾਂ।
ਠੀਕ ਹੈ ਭਰਾ ਜੀ।
ਹਾਂਜੀ,
ਆਜੋ ਕਿਹੜੇ ਬੰਨੇ ਸ਼ੁਰੂ ਕਰਦੇ ਆ?
ਸ਼ੁਰੂ ਇੱਧਰੋਂ ਹੀ ਕਰ ਲਈਏ ਭਾਵੇਂ।
ਆਜੋ ਇੱਧਰੋਂ ਇੱਧਰੋਂ ਹੀ ਕਰ ਲਿਆ ਆਜੋ।
ਆਹ ਨਿੱਕੇ ਨਾਲ ਦਾ ਵੀ ਕਰ ਲਈਏ।
ਬਿਲਕੁਲ ਜੀ, ਆਜੋ। ਸੋ ਪਹਿਲੇ ਜਿਹੜਾ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇਹ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਕੀ ਇਹਦੀ ਜਗਰਾਜ ਭਾਈ ਡਿਟੇਲ ਆ, ਸੂਆ ਕਿੰਨਵਾਂ?
ਇਹ ਪਹਿਲਾ ਸੂਆ ਸੂਈ ਸੰਧੂ ਸਾਹਿਬ।
ਪਹਿਲਣ ਝੋਟੀ ਆ।
ਹਾਂਜੀ ਹਾਂਜੀ।
ਠੀਕ ਹੈ। ਸਮਾਂ ਕਿੰਨਾ ਕੁ ਹੋ ਗਿਆ?
ਸੂਈ ਨੂੰ ਹੋਏ ਇਹਨੂੰ ਛੇ ਸੱਤ ਦਿਨ ਆ, ਮਗਰ ਕੱਟੀ ਇਹਦੇ।
ਠੀਕ ਹੈ ਜੀ। ਮਗਰ ਕੱਟੀ ਹੈ ਦੋਸਤੋ, ਛੇ ਸੱਤਾਂ ਦਿਨਾਂ ਦੀ ਸੂਈ ਆ, ਹਫਤੇ ਦੇ ਬਿਲਕੁਲ ਨੇੜ ਤੇੜ ਜਿਹੜਾ ਸਮਾਂ ਹੋ ਗਿਆ।
ਆਹ ਵੇਖੋ। ਹਾਂਜੀ,
ਆਹ ਮਗਰ ਕੱਟੀ ਆ, ਪਹਿਲਾਂ ਇਹ ਝੋਟੀ ਜਿਹੜੀ ਦੋਸਤੋ ਸੂਈ ਆ, ਠੀਕ ਆ। ਤੇ ਜਗਰਾਜ ਭਾਈ ਹੁਣ ਬੌਲੇ ਤੋਂ ਬਾਹਰ ਆ ਗਈ ਆ, ਦੁੱਧ ਕਿੰਨੇ ਕੁ ਤੋਂ ਸਟਾਰਟਿੰਗ ਹੋਈ ਇਹਦੀ?
ਦੁੱਧ ਹੋਊ ਇਸ ਵੇਲੇ ਸੱਤ ਤੋਂ ਅੱਠ ਕਿਲੋ ਦੁੱਧ ਹੋਊਗਾ।
ਸੱਤ ਤੋਂ ਅੱਠ।
ਹਾਂ, ਸੱਤ ਕਿਲੋ ਮੰਨ ਕੇ ਜਿਹੜਾ ਮਰਜ਼ੀ ਕੋਈ ਸੌਦਾ ਕਰ ਲੇ।
ਠੀਕ ਹੈ ਜੀ।
ਦੁੱਧ ਵੱਧ ਹੀ ਹੋਊ ਆਪਣਾ, ਕੋਈ ਘੱਟ ਨਹੀਂ ਨਿਕਲਦਾ।
ਠੀਕ ਹੈ ਜੀ।
ਹਾਂਜੀ, ਮੈਂ ਨਾ ਵਧੀਆ, ਜਿਵੇਂ ਮਰਜ਼ੀ ਬੱਚਾ ਛੱਡ ਕੇ ਭਾਵੇਂ ਜਿਵੇਂ ਮਰਜ਼ੀ ਬੈਠੇ ਰਹੋ ਥੱਲੇ, ਕਿਤੇ ਲੱਤ ਨਾ ਪੁੱਟੋ ਕਰਮ ਵਾਲੀ।
ਤੇ ਮਿਲਦੀ ਮੁਲਦੀ ਐਨ ਮਿੱਠੀ ਆ ਜਿੱਦਾਂ ਪਹਿਲਾਂ? ਠੀਕ ਹੈ ਜੀ। ਠੀਕ ਹੈ ਜੀ। ਸੋ ਬਾਕੀ ਦੋਸਤੋ ਖੋਲ ਕੇ ਤੋੜ ਕੇ ਦਿਖਾਉਣੇ ਆ। ਪਹਿਲਾ ਸੂਆ ਝੋਟੀ ਸੂਈ ਆ, ਰੇ- ਅ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ, ਸ਼ਾਹੀ ਸ਼ੂਈ ਪੂਰੀ ਆ, ਮੱਥਾ ਮੁੱਥਾ ਪੂਰਾ ਬਲੈਕ, ਠੀਕ ਆ ਜੀ।
ਬਹੁਤ ਸੋਹਣੀ ਆ।
ਬਾਡੀ ਬਣਤਰ ਵੀ ਬਹੁਤ ਸੋਹਣੀ ਆ, ਹਾਈਟ ਮੀਡੀਅਮ ਆ, ਜਿੰਨੇ ਵੀ ਆ ਦੋਸਤੋ ਨਿੱਗਰ ਆ, ਹਾਈਟ ਮੀਡੀਅਮ ਆ, ਦਰਮਿਆਨੀ ਜੀ ਹਾਈਟ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਹਾਈਟ ਆ। ਸੋ ਫਾਬਰਾ ਪੂਰੀ ਆ ਝੋਟੀ ਦੀ, ਜਿੰਨੀ ਵੀ ਆ ਦੋਸਤੋ ਬਿਲਕੁਲ ਲੰਬਾਈ ਦੇ ਵਿੱਚ ਪੂਛ, ਸਿੰਗੀ ਸੁੰਗੀ ਸੋਹਣੀ ਆ ਤੇ ਪਿੰਡੇ ਦੀ ਬਹੁਤ ਸੋਹਣੀ ਆ, ਵੇਖ ਸਕਦੇ ਹੋ ਤੁਸੀਂ, ਠੀਕ ਆ, ਜਿੱਦਾਂ ਕਿ ਬਿਲਕੁਲ ਹਜੇ ਤਾਜ਼ੀ ਸੂਈ ਆ। ਆਹ ਕਰੋ ਚੈੱਕ ਜੀ।
ਸੱਤ ਕੁ ਕਿਲੋ ਜਿਹੜਾ ਹੁਣ ਦੁੱਧ ਹੈਗਾ ਸਟਾਰਟਿੰਗ ਜਿਹੜੀ ਦੋਸਤੋ ਜਸਟ ਬੌਲੇ ਤੋਂ ਇੱਕ ਬਾਹਰ ਆਣ ਕੇ ਜਿਹੜੀ ਸਟਾਰਟਿੰਗ ਆ ਉਹ ਸੱਤ ਕੁ ਕਿਲੋ ਦੁੱਧ ਤੋਂ ਹੁਣ ਕੀਤੀ ਆ। ਨਾਰਮਲੀ ਆਪਾਂ ਦੇਖਦੇ ਹਾਂ ਦੋਸਤੋ ਜਿੱਦਾਂ ਕਿ ਪਸ਼ੂ ਮੈਲਿਓਂ ਚੱਲਣ ਤੋਂ ਬਾਅਦ ਕੋਈ ਬਾਰ੍ਹਾਂ ਤੇਰ੍ਹਾਂ ਦਿਨ ਦੋਸਤੋ ਮੈਲੇ ਤੋਂ ਚੱਲਣ ਤੋਂ ਬਾਅਦ ਪਸ਼ੂ ਜਿਹੜਾ ਦੋਸਤੋ ਦੁੱਧ ਹੋਰ ਵੀ ਇਨਕਰੀਜ਼ ਹੁੰਦਾ। ਬਾਕੀ ਅੱਗੇ ਸੇਵਾ ਦਾ ਜਿਹੜਾ ਦੁੱਧ ਆ ਦੋਸਤੋ ਚੰਗੀ ਸੇਵਾ ਵੀਰ ਕੋਈ ਕਰ ਲੂਗਾ, ਜਿੱਦਾਂ ਕਿ ਪਹਿਲਣ ਝੋਟੀ ਆ, ਨਵੀਂ ਆ। ਤੇ ਹਾਂਜੀ ਤੋਰ ਲਓ ਵੀਰ ਕਰਨ।
ਡਰਦੀ ਆ, ਡੱਕ ਡੱਕ ਇਸੇ ਨੂੰ।
ਲਓ ਜੀ, ਇਹ ਮਗਰ ਇਹ ਆ ਕੱਟੀ ਨਾ ਮਗਰ।
ਹਾਂਜੀ ਹਾਂਜੀ, ਕੱਟੀ ਮਗਰੇ।
ਲਓ ਜੀ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਝੋਟੀ ਨੇ। ਸੋ ਕੱਟੀ ਤੁਸੀਂ ਆ ਨਾਲ ਵੇਖ ਸਕਦੇ, ਠੀਕ ਆ ਜੀ। ਪਹਿਲਾਂ ਪਸ਼ੂ ਦੋਸਤੋ ਕਈ ਨਾ ਔਲ ਊਲ ਕਰਦਾ, ਤਾਂ ਕਰਕੇ ਆਪਾਂ ਪੁੱਛਿਆ ਵੀਰ ਤੋਂ, ਕੋਈ ਵੀਰ ਆਪਦੀ ਦੋ ਟਾਈਮ ਤਸੱਲੀ ਕਰ ਸਕਦਾ, ਠੀਕ ਆ।
ਨਹੀਂ, ਤਸੱਲੀ ਕਰੇ ਬੱਚੇ ਤੇ ਜਿਵੇਂ ਮਰਜ਼ੀ ਐ ਵਧੀਆ।
ਬੱਚੇ ਤੇ ਮਿਲਦੀ ਆ ਤੇ
ਬਾਕੀ ਦੁੱਧ ਦਸ ਕਿਲੋ ਝੋਟੀ ਪਾ ਜਾਊਗੀ।
ਠੀਕ ਆ ਜੀ। ਆ ਚੰਗੀ ਸੇਵਾ ਤਾਂ ਚਲੋ ਕਰਨਾ ਚਾਹੀਦਾ ਝੋਟੀ ਹਾਂ ਬਿਲਕੁਲ।
ਹਾਂਜੀ ਹਾਂਜੀ, ਦਸ ਕਿਲੋ ਦੁੱਧ ਪਾਊ ਝੋਟੀ।
ਤੇ ਜਗਰਾਜ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਦਾ ਕਰਦੇ ਆ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ।
ਹਾਂਜੀ, ਤੇ ਇਹ ਦੇ ਦਈਏ ਇਕਾਹਠ ਹਜ਼ਾਰ ਦੀ।
ਠੀਕ ਆ ਜੀ। ਇਕਾਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ ਇਕਾਹਠ ਹਜ਼ਾਰ ਦੀ ਬਾਈ ਜਾਂਦਾ ਵੀ ਲੈਣ ਦੇਣ ਕਰਦੇ ਆਂਗੇ, ਠੀਕ ਹੈ ਜੀ। ਜੈਸ ਨੂੰ ਜਿਹੜੀ ਆ ਵਿੱਚੋਂ ਵੀ ਮਾਨਤਨ ਹੋ ਜਾਊਗਾ।
ਬਾਕੀ ਉਹਦੇ ਵਿੱਚੋਂ ਕੋਈ ਮਾਨਤਾਨ ਕਰ ਦਿਆਂਗੇ ਜਿਹੜਾ ਕੋਈ ਆਊ ਵੀਰ ਭਰਾ
ਕੋਈ ਮੁੱਲ ਜਿਹੜਾ ਦੋਸਤੋ ਫਿਕਸ ਨਹੀਂ ਹੁੰਦਾ, ਜਿੱਦਾਂ ਪੈਂਹਠ ਕਰਕੇ ਵੀਰ ਨੇ ਇਕਾਹਠ ਹਜ਼ਾਰ ਕਰਤਾ, ਵਿੱਚੋਂ ਇਕਾਹਠ ਦੇ ਵੀ ਥੋੜ੍ਹਾ ਬਹੁਤਾ ਮਾਨਤਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ,
ਆ ਕੋਈ ਉਹ ਵਿੱਚੋਂ ਕਰ ਦਾਂਗੇ। ਹਾਂਜੀ, ਕੋਈ ਜ਼ਿਆਦਾ ਨਹੀਂ ਆਪਾਂ ਕਰ ਸਕਦੇ, ਥੋੜਾ ਘਣਾ ਕਰ ਦਾਂਗੇ।
ਠੀਕ ਆ ਜੀ। ਤੇ ਹਾਈਟ ਨਾਰਮਲ ਮੱਝਾਂ ਜਿਹੜੀਆਂ ਬਾਕੀ ਸਾਰੀਆਂ ਹੋਣਗੀਆਂ ਮੀਡੀਅਮ ਤੋਂ ਉੱਚੀਆਂ ਨੇ, ਇਹ ਦਰਮਿਆਨੀ ਹਾਈਟ ਵੀ ਕੋਈ ਮੰਨ ਸਕਦਾ ਝੋਟੀ ਦੀ, ਮੀਡੀਅਮ ਵੀ ਮੰਨ ਕੇ ਸੌਦਾ ਕਰ ਸਕਦੇ ਦੋਸਤੋ, ਠੀਕ ਆ। ਅਗਲੀ ਜਗਰਾਜ ਬਾਈ ਆ ਆਪਣੇ ਕੋਲ ਮੱਝ ਜਿਹੜੀ ਆ, ਇਹ ਝੋਟੀ ਇਹ ਝੋਟੀ ਸੂਈ ਆ, ਕਿੰਨਵਾਂ ਸੂਆ ਹੋਊਗਾ?
ਇਹ ਸੂਈ ਹੈ। ਹਾਂਜੀ, ਇਹ ਦੂਜਾ ਸੂਆ।
ਦੂਜੇ ਸੂਏ ਆ, ਠੀਕ ਆ ਜੀ।
ਹਾਂਜੀ, ਇਹਦੇ ਨੇ ਇੱਕ ਸਾਈਡ ਤੇ ਉਹ ਪਰਲੇ ਬਹਿਣੀ ਵਾਲ ਦਾ ਭਾਲਿਆ ਦੇ ਥਣਾਂ ਦੇ।
ਦੋਵੇਂ ਥਾਂ ਲੰਬੇ ਰੱਖਦੀ ਹੈਗੇ
ਹਾਂਜੀ, ਉਹ ਲੰਮੇ ਰੱਖਦੀ, ਉਹ ਤੇ ਦੋਵਾਂ ਥਣਾਂ ਦੇ ਭਾਲਿਆ।
ਆ, ਭਲ ਦਿਸ ਰਹੀ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਅੱਠ ਸੱਤ ਦਿਨ ਹੋ ਗਏ ਇਹਨੂੰ ਵੀ।
ਅੱਠ ਸੱਤ ਦਿਨ, ਠੀਕ ਆ,
ਹਾਂਜੀ, ਬਾਕੀ ਦੁੱਧ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ ਬਰਾਬਰ ਹੋਊਗਾ, ਧਾਰ ਦਾ ਕਿਤੇ ਫਰਕ ਨਾ ਪਾਊਗੀ।
ਠੀਕ ਆ ਜੀ। ਤੇ ਸੂਆ ਦੂਜਾ ਹੈ ਨਾ, ਇਹ ਦੁੱਧ ਹੁਣ ਅੱਠ ਨੌ ਹੈਗਾ, ਅੱਠ ਨੌ ਹੁਣ ਕਿੰਨਾ?
ਬਾਕੀ ਉਹਦੀ ਚੋਲੇ ਤਸੱਲੀ ਕਰ ਲਵੇ। ਹਾਂਜੀ, ਦੂਜਾ ਸੂਆ, ਦਸ ਤੋਂ ਗਿਆਰਾਂ ਕਿਲੋ ਦੁੱਧ ਹੋਵੇ ਥੱਲੇ ਹੁਣ। ਹਾਂਜੀ, ਦਸ ਤੋਂ ਗਿਆਰਾਂ ਕਿਲੋ ਹੁਣ।
ਹੁਣ ਦਸ ਤੋਂ ਗਿਆਰਾਂ ਐ ਪੂਰਾ ਨੈਟ।
ਹਾਂਜੀ ਹਾਂਜੀ, ਤਸੱਲੀ ਕਰੇ ਆਪਦੀ ਕੋਈ ਚੋਕੇ ਜਿਹੜਾ ਮਰਜ਼ੀ ਕੋਈ ਮੇਰੇ।
ਲਓ ਜੀ, ਦਸ ਤੋਂ ਗਿਆਰਾਂ ਕਿਲੋ ਦੁੱਧ ਦੋਸਤੋ ਇਸ ਝੋਟੀ ਦੇ ਕੋਲ ਇਸ ਟਾਈਮ ਹਾਜ਼ਰ ਆ।
ਹਾਂ ਹਾਂਜੀ,
ਤੇ ਦਿਨ ਵੀ ਵੀਰ ਨੇ ਤੁਹਾਨੂੰ ਦੱਸਦੇ। ਮਗਰ ਬੱਚਾ ਕੱਟਾ, ਠੀਕ, ਕੱਟਾ ਦਿਖਾ ਦਿੰਦੇ ਆਪਾਂ ਬਾਹਰ ਜਾ ਕੇ।
ਕੱਟਾ ਕੱਟਾ ਆਵੇ, ਕੱਟਾ ਬਜਾਈ ਸੀ। ਹਾਂਜੀ,
ਸੋ ਮਗਰ ਕੱਟਾ, ਦਸ ਗਿਆਰਾਂ ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ,
ਬਾਕੀ ਚਵਾਈ ਚ ਵੀ ਉਸ ਝੋਟੀ ਦੀ ਬਹੁਤ ਪੋਲੀ, ਇਹਦੀ ਵੀ ਬਹੁਤ ਪੋਲੀ ਚਵਾਈ ਚ ਵੀ।
ਠੀਕ ਹੈ ਜੀ। ਸੋ ਚਵਾਈ ਵੀਰ ਦੱਸ ਰਿਹਾ ਵੀ ਇੱਕ ਨੰਬਰ ਆ ਦੋਸਤੋ, ਪੋਲੀ ਚਵਾਈ ਆ। ਤੇ ਥੋੜ੍ਹੇ ਜਦੋਂ ਦੋਸਤੋ ਬਿਲਕੁਲ ਤੋੜ ਕੇ ਦਿਖਾਇਆ, ਇੱਕ ਪਾਸੇ ਤੁਹਾਨੂੰ ਲੱਗੂਗਾ ਵੀ ਥਣ ਲੰਬਾ ਰੱਖਦੀ ਆ, ਬਾਕੀ ਤੁਹਾਨੂੰ ਦੱਸਦਾ ਵੀ ਇੱਕ ਬਹਿਣੀ ਵਾਲੇ ਪਾਸੇ ਦੋਵੇਂ ਥਣ ਜਿਹੜੀ ਇਧਰਲੇ ਪਾਸੇ ਭਾਲ ਹੈਗੀ ਆ। ਤੇ ਨਾਰਮਲੀ ਦੋਸਤੋ ਕਈ ਨਾ ਪਸ਼ੂ ਸੂੰਦਾ ਕੋਈ ਨਾ ਅੱਠ ਅੱਠ ਸੱਤ ਸੱਤ ਦਿਨ ਦਸ ਦਸ ਦਿਨ ਤੱਕ ਵੀ ਭਾਲ ਜਿਹੜੀ ਆ ਕਈ ਨਾ ਨਾਰਮਲ ਦਿਖਾਈ ਦਿੰਦੀ ਆ, ਠੀਕ ਆ।
ਬਾਕੀ ਭੂਰ ਨਹੀਂ, ਛੱਟਾ ਨਹੀਂ ਕੋਈ ਇਹਦੇ ਜਾਊਗਾ।
ਤੇ ਆਹ ਲਓ ਜੀ, ਬੱਚਾ ਮਗਰ ਆਹ ਕੱਟਾ ਆ ਗਿਆ।
ਕੱਟਾ ਆ ਗਿਆ।
ਲਓ ਜੀ, ਇਹ ਕੱਟਾ ਕਿੰਨਾ ਹੈਗਾ ਸੂਆ? ਦਸਾਂ ਕੁ ਦਿਨਾਂ ਦਾ ਕਿ ਅੰਦਰ ਬਾਹਰ ਹੀ ਹੈ?
ਇਹ ਤਾਂ ਕਿਤੇ ਸੂਆ ਹੈਗਾ।
ਦਸਾਂ ਕੁ ਦਿਨਾਂ ਦਾ।
ਹਾਂਜੀ,
ਹਾਂਜੀ ਤੋਰੋ ਜੀ, ਠੀਕ ਆ।
ਕੱਦ ਇਹਦਾ ਜਿਹੜਾ ਮੀਡੀਅਮ ਤੋਂ ਜਿਹੜਾ ਦੋਸਤੋ ਥੋੜ੍ਹਾ ਜਿਹਾ ਪਲੱਸ ਤੁਸੀਂ ਕੱਦ ਮੰਨ ਸਕਦੇ ਜੇ। ਮੋੜ ਦਿਓ ਜੀ, ਆ ਲਓ ਜੀ, ਠੀਕ ਆ। ਸੋ ਬੱਚਾ ਇਹਦੇ ਮਗਰ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਈਏ, ਮੇਲ ਕਾਫ ਆ ਇਸ ਝੋਟੀ ਦੇ ਮਗਰ ਬੱਚਾ ਜਿਹੜਾ, ਠੀਕ ਹੈ ਜੀ। ਤੇ ਬਾਕੀ ਜਿਹੜਾ ਦੋਸਤੋ ਕੋਈ ਵੀਰ ਆਨਲਾਈਨ ਸੌਦਾ ਕਰਦਾ ਉਹ ਵੀ ਆਪਦਾ ਤਸੱਲੀ ਕਰ ਲੇ, ਠੀਕ ਆ। ਘਰੇ ਆਣ ਕੇ ਕੋਈ ਵੀਰ ਤਸੱਲੀ ਕਰਨਾ ਚਾਹੁੰਦਾ ਉਹ ਤਾਂ ਤੁਸੀਂ ਕਰ ਹੀ ਲੈਣੀ ਹੈ। ਬਾਕੀ ਜਿਹੜਾ ਕੋਈ ਵੀਰ ਆਨਲਾਈਨ ਖਰੀਦੂਗਾ ਉਹ ਤੁਸੀਂ ਵੀਡੀਓ ਕਾਲ ਤੋਂ ਵੀ ਇੱਕ ਅੱਧੇ ਡੰਗ ਦੀ ਚਵਾਈ ਜਿਹੜੀ ਆ ਵੇਖ ਸਕਦੇ ਜੇ ਸੋਏ ਸੋਏ ਨਗ ਦੀ।
ਧਾਰਾਂ ਦੀ ਆਪਣੀ ਗਰੰਟੀ ਉਸ ਨਾਲ ਦੀ ਵੀ ਵੱਧ ਘੱਟ ਥਾਂ ਨਾ ਹੋਊ ਇਹਦਾ, ਬਰੋਬਰ ਹੋਣਗੇ ਅਗਲੇ ਨਾਲ ਅਗਲਾ ਮਗਰਲੇ ਨਾਲ ਮਗਰਲਾ।
ਠੀਕ ਆ, ਠੀਕ ਆ ਬਾਈ, ਠੀਕ ਆ। ਅੱਛਾ, ਕਿੰਨਾ ਜਗਰਾਜ ਬਾਈ ਦਾ ਫਿਰ ਕੀ ਲੈਣ ਦੇਣ ਕੀਤਾ ਮੁੱਲ?
ਮੁੱਲ ਇਹਦਾ ਕਰਦੇ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦੀ ਹਾਂ ਨਾ ਕਰ ਦਾਂਗੇ।
ਅੱਛਾ, ਸੱਤਰ ਦੀ, ਠੀਕ ਆ ਜੀ,
ਹਾਂਜੀ, ਉਹ 'ਚ ਕੋਈ ਛੋਟ ਛੱਪਾ ਕਰ ਦਾਂਗੇ।
ਠੀਕ ਆ ਜੀ, ਸੱਤਰ ਚੋਂ ਹੈ।
ਹਾਂਜੀ ਹਾਂਜੀ, ਸੱਤਰ ਚੋਂ।
ਲਿਆਓ ਅਗਲੀ ਮੱਝ ਖੋਲੀਏ ਜੀ। ਸੋ ਤੀਜੇ ਨੰਬਰ ਤੇ ਮੱਝ ਆ, ਇਹ ਗੱਭਣ ਆ।
ਇਹ ਗੱਬਣ ਕੋਈ ਦਸ ਬਾਰਾਂ ਦਿਨ ਖੜਦੀ ਹੈ ਜੇ ਕੋਈ।
ਲਓ ਗੱਭਣ ਮੱਝ ਆ, ਠੀਕ ਹੈ। ਸੂਬਾ ਕਰਮਾ ਹੋ ਗਈ ਹੈ,
ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ
ਠੀਕ ਹੈ। ਸੋ ਨਹੀਂ ਨਹੀਂ, ਚਲੋ ਜੋ ਹੈਗੀ ਰਿਐਲਿਟੀ ਜੀ ਉਹ ਦੇਸੀ ਪਾਣੀ ਆਪਣੇ, ਕਿਉਂਕਿ ਸਾਰੇ ਖਰੀਦਦਾਰ ਵੀਰ ਵੀਰ ਜਗਰਾਜ ਸਾਰੇ ਸਿਆਣੇ ਆਪਣੀ ਜਗ੍ਹਾ ਤੇ।
ਐਵੇਂ ਆਖੀਏ ਦੂਜਾ ਏ, ਜੋ ਹੈਗੀ ਉਹ ਦੀਦੀ ਹੈ। ਹਾਂਜੀ ਹਾਂਜੀ, ਪਰੇ ਨਹੀਂ ਖਾਲੇ।
ਤੀਜਾ ਸੂਆ ਵੀ ਦੋਸਤੋ ਮੰਨ ਸਕਦਾ ਕੋਈ, ਚੌਥਾ ਮੰਨ ਸਕਦਾ।
ਚੌਥਾ ਹੀ ਮੰਨ ਲਿਆ ਕੋਈ, ਜਿਵੇਂ ਮਰਜ਼ੀ ਕੋਈ ਮੰਨ ਸਕਦਾ।
ਤੇ ਕੱਦ ਕੁੱਦ ਦੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ, ਵਜਨ ਵੱਟਾ ਪੂਰਾ ਮੈਂ ਦਾ। ਤਾਂ ਦਿਨ ਕੱਢ ਜੂਗੇ ਦੋ ਚਾਰ
ਤੇ ਕੱਢਦੀ ਹੈ ਦਸ ਦਿਨ ਹੀ ਜੋ ਮੈਂ ਸੁਣੀ ਹੈ ਜੇ।
ਹਫਤਾ, ਹਫਤਾ ਦਸ ਦਿਨ, ਠੀਕ ਹੈ।
ਹਾਂਜੀ, ਹਫ਼ਤਾ ਦਸ ਦਿਨ ਕੱਢ ਜੂ ਜੇ।
YouTube ਤੇ ਪਾਉਣੀ ਹੈ ਵੀਡੀਓ। ਇਹਦੇ ਥਣ ਲੋਕੀ ਭੱਜ ਪਏ ਨਾ।
ਲਓ ਜੀ,
ਆਹ ਪਾ ਲਿਆ, ਉਰਲੀ ਸਾਈਡ ਪਾ ਲਿਆ।
ਠੀਕ ਹੈ ਜੀ, ਹਫਤਾ ਦਸ ਦਿਨ ਹਜੇ ਸਮਾਂ ਦੋਸਤੋ ਕੱਢ ਜੂਗੀ ਸੂਣ ਦੇ ਵਿੱਚ। ਬਾਕੀ ਆ, ਬਾਕੀ ਵਿਰਲ ਬੁਰਲ ਚੰਗੀ ਆ, ਠੀਕ ਆ ਜੀ। ਥਣ ਭਾਂਡਾ ਚੰਗਾ, ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ। ਮੈਂ ਸੂਇਆਂ ਦੇ ਵਿੱਚ ਜਿੱਦਾਂ ਬਾਈ ਜਗਰਾਜ ਸਿੰਘ ਨੇ ਦੱਸ ਹੀ ਦਿੱਤਾ ਦੋਸਤੋ, ਤੀਜਾ ਚੌਥਾ ਜਿਹੋ ਜੀ ਦੋਸਤੋ ਕਿਸੇ ਵੀਰ ਦੀ ਸਮਝ
ਰੇਸ਼ਮ ਤੋਂ ਜਿਹੜੀ ਲੈਂਦੀ
ਉਹ ਇੱਕ ਉਹ ਇੱਕ ਇਹ ਆ, ਇੱਕ ਉਹ ਆ।
ਆ ਉਹ ਤੁਸੀਂ ਸੂਆ ਮੰਨ ਸਕਦੇ ਜੇ। ਮੂੰਹ ਮੱਥਾ ਫੇਸ ਕੁਆਲਿਟੀ ਜਿਹੜੀ ਆ ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਤੀ ਆ, ਠੀਕ ਆ ਜੀ।
ਇਹਦੇ ਵੀ ਅਗਲੇ ਥਾਂ ਤੇ ਭਾਲਿਆ ਨਾ।
ਤੇ ਆਹ ਦੇਖੋ,
ਉਹਦੇ ਚਾਰੇ ਥਣ ਇੱਕੋ ਜਿੱਥੇ।
ਠੀਕ ਆ। ਅੱਛਾ ਜਗਰਾਜ ਵੀ ਕਿੰਨਾ ਇਹਦਾ ਗੱਬਣ ਦਾ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਹਾਂ ਨਾ।
ਹਾਂ, ਪਝੱਤਰ ਦੀ, ਠੀਕ ਹੈ ਜੀ।
ਹਾਂਜੀ
ਡਿਮਾਂਡ ਅੱਸੀ ਆ ਦੋਸਤੋ, ਲੈਣ ਦੇਣ ਪਝੱਤਰ ਹਜ਼ਾਰ ਆ, ਠੀਕ ਆ ਜੀ।
ਹਾਂਜੀ, ਉਹ ਚੋਂ ਕੋਈ ਮਾਨਤਾਨ ਕਰ ਦਾਂਗੇ ਉਹ ਚੋਂ।
ਕੋਈ ਛੋਟ ਛੱਪੇ ਉਹਨਾਂ ਵਿੱਚ ਵੀ ਹੋ ਜੂਗੇ ਰੇਟ ਦੇ ਵਿੱਚੋਂ।
ਹਾਂਜੀ
ਤੇ ਇਹ ਗੱਬਣ ਤੀਜੇ ਨੰਬਰ ਤੇ ਆ।
ਹਾਂਜੀ,
ਕਿ ਚੌਥੇ ਨੰਬਰ ਜਿਹੜੀ ਮੱਝ ਇਹ ਸੂਈ ਹੈ ਗੱਬਣ, ਇਹ ਇਹ ਵੀ ਗੱਬਣ ਆ, ਠੀਕ ਆ।
ਨਹੀਂ ਇਹ ਵੀ ਗੱਭਣਾ। ਹਾਂਜੀ,
ਤੇ ਇਹ ਸੂਏ ਕਿੰਨਵੇਂ ਹੋਊਗੀ?
ਇਹ ਵੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਹਾਂ, ਦੇਣ ਇਹਦੇ ਵੀ ਉਹਨੇ ਕੀ ਆ ਕਿ ਘੱਟ ਹੀ ਆ?
ਦਿਨ ਇਹਦੇ ਵੀ ਦਸ ਬਾਰਾਂ ਦਸ ਬਾਰਾਂ ਦਿਨ ਲੈ ਜੂ ਇਹ ਵੀ। ਹੋ ਸਕਦਾ ਕੋਈ ਦੋ ਦਿਨ ਵੱਧ ਵੀ ਖੜ ਸਕਦੀ ਇਹਦੇ ਨਾਲੋਂ, ਇਹਦੇ ਨਾਲ ਦੀ ਖੜ।
ਠੀਕ ਆ, ਠੀਕ ਆ ਜੀ। ਲਓ ਜੀ, ਦਸ ਬਾਰਾਂ ਕੁ ਦਿਨ ਦਾ ਸਮਾਂ ਬਾਕੀ, ਤੀਜਾ ਸੂਆ ਚੌਥਾ ਮੰਨ ਲਏ ਕੋਈ ਭਰਾ, ਠੀਕ ਆ ਜੀ।
ਤੇ ਆਹ ਲਓ, ਮੀਡੀਅਮ ਹਾਈਟ ਮੰਨ ਕੇ ਕੋਈ ਤੁਸੀਂ ਸੌਦਾ ਕਰ ਲਿਓ, ਮੀਡੀਅਮ ਹਾਈਟ, ਵਜਨ ਵਟਾ ਇਸ ਮੱਝ ਦਾ ਵੀ ਪੂਰਾ, ਤੇ ਦਿਨ ਹਜੇ ਲੈ ਜੂਗੀ ਕੋਈ ਦਸ ਕੁ। ਆਹ ਲਓ,
ਜਾਓ ਵਿੱਚ ਮਾੜੀ ਜੀ,
ਹਾਂ
ਉਹ ਨਾ ਅੱਜ ਕੱਲ੍ਹ ਡੰਗਰ ਕੱਢ ਦਿੰਦੇ ਉਸੇ ਵੇਲੇ।
ਜਾਓ, ਉਹ ਨਹੀਂ ਚੱਕਰ ਕੋਈ। ਇਹਨਾਂ ਨੂੰ ਇਹਨਾਂ ਨੂੰ ਸੰਗਲ ਹੀ ਆ, ਹੁਣੀ ਪਾਏ ਮਜੇ। ਧਿਆਨ ਨਾਲ ਧਿਆਨ ਨਾਲ ਤਿਲਕੇ ਨੇ ਸੋ ਛੱਡਦੇ ਕੋਈ ਨਹੀਂ।
ਲਓ ਜੀ, ਇਹ ਗੱਭਣ ਮੱਝ ਆ ਤੇ ਇਹਦਾ ਜਗਰਾਜ ਕਿੰਨਾ ਮੁੱਲ?
ਇਹਦਾ ਮੁੱਲ ਪਝੱਤਰ ਆ, ਇਹ ਸੱਤਰ ਦੀ ਹਾਂ ਨਾ ਕਰ ਦਈਏ।
ਅੱਛਾ, ਕੀ ਲੈਣ ਦੇਣ ਫਿਰ ਰਾਹ ਸੱਤਰ ਦੀ?
ਹਾਂਜੀ,
ਠੀਕ ਆ ਜੀ।
ਉਹ ਚ ਕੋਈ ਮਾਨਤਨ ਕਰ ਦਾਂਗੇ ਆਪਾਂ।
ਲਓ ਵੀ ਇਹ ਸੱਤਰ ਹਜ਼ਾਰ ਦੀ ਦੋਸਤੋ ਹੁੰਦੀ ਆ, ਗੱਭਣ ਮੱਝ ਆ ਤੇ ਗੱਭਣ ਦੋ ਹੀ ਮੱਝਾਂ, ਬਾਕੀ ਸਾਰੇ ਪਸ਼ੂ ਸੂਏ ਸੁਬਾਏ ਆ। ਇੱਕ ਝੋਟੀ ਤੁਹਾਨੂੰ ਦਿਖਾਉਣੀ, ਇਹ ਝੋਟੀ ਅਗਲੀ ਆਪਣੇ ਕੋਲ ਜਿਹੜਾ ਅਗਲਾ ਨੰਬਰ, ਝੋਟੀ ਕਿੰਨਵੇਂ ਸੂਏ ਸੂੰਦੀ ਹੈ?
ਇਹ ਝੋਟੀ ਪਹਿਲਾ ਸੂਆ ਸੂਈ ਆ, ਪਹਿਲਾ ਸੂ ਪਹਿਲਾ ਸੂਆ ਸੂਈ ਆ।
ਪਹਿਲਣ ਸੂਈ ਏ। ਠੀਕ ਆ, ਕਿੰਨੇ ਕੁ ਦਿਨਾਂ ਦੀ?
ਇਹ ਵੀ ਕੋਈ ਲਾ ਲੇ ਕੋਈ ਤੇਰਾਂ ਚੌਦਾਂ ਦਿਨਾਂ ਬੱਚਾ ਹੋਊਗਾ ਇਹਦਾ ਕੱਟਾ।
ਠੀਕ ਆ ਜੀ। ਸੋ ਤੇਰਾਂ ਚੌਦਾਂ ਦਿਨਾਂ ਦੀ ਜਿਹੜੀ ਦੋਸਤੋ ਅਗਲੀ ਝੋਟੀ ਸੂਈ ਆ ਤੇ ਸੂਆ ਦੂਜਾ ਹੈ,
ਨਹੀਂ ਇੱਦਾਂ ਦੇ ਕੱਢ ਲਈ। ਹਾਂਜੀ ਹਾਂਜੀ, ਨਾ ਨਾ ਪਹਿਲਾ ਸੂਆ, ਪਹਿਲਾ ਸੂਆ ਜੀ,
ਪਹਿਲਣ ਏ। ਲਓ ਜੀ, ਠੀਕ ਆ ਜੀ, ਤੇਰਾਂ ਚੌਦਾਂ ਦਿਨਾਂ ਦੀ ਸੂਈ ਆ, ਬੱਚਾ ਹੈ ਮਗਰ ਕੱਟੀ ਇਹਦੇ ਕੱਟਾ।
ਕੱਟਾ ਕੱਟਾ।
ਲਓ ਜੀ, ਸੋਹਣੇ ਕੱਦ ਕਾਠ ਦੀ ਦੋਸਤੋ ਇਹ ਝੋਟੀ ਆ, ਪਹਿਲਣ ਝੋਟੀ, ਠੀਕ ਆ, ਮਗਰ ਕੱਟਾ। ਤੇ ਜਗਰਾਜ ਦੁੱਧ ਹੁਣ ਕਿੰਨਾ ਕੁ ਫਿਰ?
ਇਸ ਦੁੱਧ ਹੋਊ ਦਸ ਤੋਂ ਗਿਆਰਾਂ ਕਿਲੋ। ਆਪਾਂ ਬਾਰਾਂ ਤੇਰਾਂ ਕਿਲੋ ਚੋ ਕੇ ਲਿਆਏ, ਆਪਾਂ ਦੋ ਕਿਲੋ ਮੇਰੇ ਕੋਲ ਦੁੱਧ ਡਾਊਨ ਹੋ ਗਿਆ ਅਗੇ, ਦਿਹਾੜੀ ਕੀ ਜੀ ਨਹੀਂ ਲਾਇਆ ਇਹਨੇ।
ਲਓ ਜੀ, ਠੀਕ ਆ ਠੀਕ ਆ ਠੀਕ ਆ। ਆਹ ਬੱਚਾ ਜੀ, ਠੀਕ ਆ, ਕੱਦ ਕੁੱਦ ਬਹੁਤ ਸੋਹਣਾ ਦੋਸਤੋ, ਵੱਡੇ ਕੱਦ ਦੀ ਆ, ਵੇਲ ਵੂਲ ਸੋਹਣੀ ਆ, ਰਾਜੀ ਵਜਨ ਵਟਾ ਪੂਰਾ ਝੋਟੀ ਦਾ, ਠੀਕ ਆ। ਤੇ ਆ ਜਾਓ, ਦੁੱਧ ਦੱਸਿਆ ਕਿੰਨਾ? ਤੇਰਾਂ
ਉਹ ਵੀ ਪਹਿਲਾਂ ਨੇ ਤੇ ਇਹ ਵੀ ਪਹਿਲਾਂ ਨੇ।
ਦਸ ਦਸ ਤੋਂ ਗਿਆਰਾਂ ਕੁ ਲੀਟਰ। ਹੂੰ
ਆਹ ਇਹਦਾ ਕੱਟਾ ਜੀ,
ਠੀਕ ਹੈ ਜੀ।
ਠੀਕ ਆ। ਅੱਛਾ ਵੀ ਜਗਰਾਜ, ਦਸ ਗਿਆਰਾਂ ਦਸ ਗਿਆਰਾਂ ਪੱਕਾ ਨੈਟ।
ਹਾਂਜੀ ਹਾਂਜੀ।
ਠੀਕ ਹੈ। ਚਵਾਈ ਚਬੀ ਦੇ ਵਿੱਚ ਫਰਕ ਤੇ ਨਹੀਂ, ਇੱਕ ਸਾਈਡ ਰੱਖਦੀ ਤੇ ਕੀ ਆ?
ਨਾ ਨਾ, ਉਹ ਨਿੱਕੀ ਦੀ ਬੜੀ ਹੈਗੀ ਬਾਈ, ਬਾਕੀ ਧਾਰਾਂ ਬਰੋਬਰ ਆਉਣਗੀਆਂ ਉਹਦੀਆਂ।
ਹਾਂ ਠੀਕ ਹੈ। ਲਓ ਜੀ, ਠੀਕ ਆ। ਤੇ ਜਗਰਾਜ ਭਾਈ, ਇਹ ਵੀ ਕਈ ਵਾਰ ਦੇਖਿਆ, ਪਹਿਲਾਂ ਮਨ ਦੇ ਵਿੱਚ ਕਈ ਵਾਰ ਡਾਊਟ ਸੀਗਾ ਵੀ ਇਹ ਕੋਈ ਸਾਈਡ ਸੂਟ ਰੱਖਦਾ ਪਸ਼ੂ ਦੇ ਧਾਰਾਂ ਧੂਰਾਂ ਦਾ ਫਰਕ ਆ। ਵੀ ਕਈ ਮੱਝਾਂ ਦੇ ਵਿੱਚ ਇਹ ਵੀ ਵੇਖਿਆ ਵੀ ਚਵਾਈ ਦੇ ਵਿੱਚ ਕੋਈ ਧਾਰਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਗਾ।
ਹੂੰ ਨਾ ਇਹਦਾ ਮਾਸਾ ਫਰਕ ਨਾ, ਉਧਾਰ ਦਾ ਫਰਕ ਨਾ ਪਾਉ।
ਕਈ ਮੱਝਾਂ ਦੀ ਚਵਾਈ ਕਰਵਾਤੀ ਆ, ਕਈ ਵਾਰ ਬਹੁਤ ਘੱਟ, ਕੋਈ ਥੋੜ੍ਹੀਆਂ ਬਹੁਤੀਆਂ ਦੋ ਚਾਰ ਧਾਰਾਂ ਦਾ ਵੀ ਕਈ ਵਾਰ ਫਰਕ ਨਹੀਂ ਲੱਭਿਆ ਕਈਆਂ ਮੱਝਾਂ ਦੇ ਵਿੱਚ।
ਹਾਂਜੀ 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 ਹਾਂਜੀ।
ਤੇ
ਕਿ ਉਹ ਦੋਵਾਂ ਚੌਂ ਤਰ੍ਹਾਂ ਦਾ ਹੱਥ ਹੋਏ ਇਹਨਾਂ ਚੋਂ ਦਾ ਫਰਕ ਪੈ ਜਾਂਦਾ ਹੈ।
ਬਾਕੀ ਚਲੋ ਇਹਨਾਂ ਦੀ ਚਵਾਈ ਤੁਸੀਂ ਕੀਤੀ ਆ, ਬਾਕੀ ਤੁਹਾਨੂੰ ਤੁਹਾਨੂੰ ਵਧੇਰੇ ਪਤਾ ਆਪਦੇ ਪਸ਼ੂ ਦਾ।
ਚਵਾਈ ਆਪਾਂ ਕੀਤੀ ਆ। ਹਾਂਜੀ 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 ਹਾਂਜੀ।
ਤੇ ਕੀ ਮੁੱਲ ਰਹੂਗਾ ਇਹ ਝੋਟੀ ਦਾ?
ਇਹਦਾ ਮੁੱਲ ਕਰਦੇ ਆ ਪਚਾਸੀ ਹਜ਼ਾਰ ਰੁਪਈਆ, ਅੱਸੀ ਦੀ ਹਾਂ ਨਾ ਕਰਨਾ ਜੀ।
ਅੱਛਾ, ਅੱਸੀ ਦੀ ਲੈਣ ਦੇਣਾ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਅੱਸੀ ਹਜ਼ਾਰ ਦੀ ਇਹ ਝੋਟੀ ਹੋ ਜਾਊਗੀ।
ਉਹ ਚੋਂ ਕੋਈ ਛੋੜ ਛੱਪਾ ਕਰਦਾ ਕੋਈ।
ਬਾਕੀ ਮਾਨਤਾਨ ਜਿਹੜੇ ਦੋਸਤੋ ਲਾਸਟ ਰੇਟ ਦੱਸੇ ਗਏ ਉਹਨਾਂ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਜਿੰਨਾ ਵੀ ਹੋਇਆ ਗੁੰਜਾਇਸ਼ ਜ਼ਰੂਰ ਹੋ ਜਾਊਗਾ, ਠੀਕ ਆ। ਆ ਆਪਣੇ ਕੋਲ ਲਾਸਟ ਵਿੱਚ, ਠੀਕ ਆ ਜੀ,
ਹਾਂਜੀ ਹਾਂਜੀ। ਇਹ ਰਾਤ ਦੀ ਸੂਈ ਆ, ਰਾਤ ਸੂਈ ਕੋਈ ਬਾਰਾਂ ਇੱਕ ਵਜੇ ਸੂਈ ਹੈ।
ਅੱਜ ਰਾਤ ਹੈ ਨਾ, ਤੇ ਜੇਰ ਜੂਰ ਪ੍ਰੋਪਰ ਪੈ ਗਈ ਹੈ, ਠੀਕ ਆ।
ਆਹੋ ਰਾਤੀ ਜੇਰ ਜੂਰਾ ਹੋਵੇ ਬਾਟੇ ਹੀ ਪਈ ਉਤਰੇ
ਜੇਰ ਪ੍ਰੋਪਰ ਜਿਹੜੀ ਦੋਸਤੋ ਪੈ ਗਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ। ਆਹ ਦੇਖੋ, ਤੇ ਬੱਚਾ ਮਗਰ ਮਗਰ ਕੱਟਾ।
ਕਟਾ ਆ ਗਿਆ ਦੇ
ਸੁਬਾਹ ਫਿਰ ਇੱਕ ਡੰਗ ਦੀ ਚਵਾਈ ਹੋਈ ਇਹਦੀ,
ਸਵੇਰੇ ਇੱਕ ਡੰਗ ਦੀ ਚਵਾ ਚੂ ਬਹੁਤ ਸੋਹਣਾ ਮੈਂ ਇਹਦਾ।
ਹੁਣ ਹਜੇ ਹੋਣੀ ਬਾਕੀ ਦੂਜੇ ਟਾਈਮ ਦੀ, ਠੀਕ ਆ ਜੀ।
ਹਾਂ ਹਾਂਜੀ ਹਾਂਜੀ। ਉਹ ਹੁਣ
ਸੂਆ ਇਹ ਵੀ ਦੂਜਾ ਕਿ ਤੀਜਾ?
ਦੂਜਾ ਦੂਜਾ ਸੂਆ
ਲਓ ਬਿਲਕੁਲ ਜਿਹੜੀ ਦੋਸਤੋ ਅੱਜ ਬਿਲਕੁਲ ਮਾਰਨਿੰਗ ਕਹਿ ਲਓ ਚਾਹੇ ਰਾਤ ਕਹਿ ਲਓ ਸੂਈ ਆ, ਬੱਚਾ ਮਗਰ ਇਹਦੇ ਕੱਟਾ, ਮੇਲ ਕਾਫ ਆ। ਇੱਕ ਡੰਗ ਜਿਹੜੀ ਮਾਰਨਿੰਗ ਅੱਜ ਚਵਾਈ ਹੋਈ ਆ, ਦੂਜੇ ਟਾਈਮ ਅੱਜ ਹੋਣੀ ਚਵਾਈ ਬਾਕੀ ਆ। ਤੇ ਬਾਕੀ ਬੌਲੇ ਤੇ ਬੌਲਾ ਕੋਈ ਮਾਰਨਿੰਗ ਕੱਢਿਆ ਹੋਊਗਾ ਕੋਈ ਦੋ ਤਿੰਨ ਕਿਲੋ,
ਦੋ ਕਿਲੋ ਮੈਂ ਚੋਇਆ, ਬਾਕੀ ਬੱਚੇ ਨੂੰ ਕੁਛ ਚੰਗਾਇਆ।
ਠੀਕ ਹੈ। ਚੰਗੀ ਨਿਕਲੀ ਚਵਾਈ ਚ ਵੀ, ਚਵਾਈ ਸੋਹਣੀ ਨਿਕਲੀ ਆ।
ਐਂ ਝੋਟੀ ਲੱਪਾ ਜਿਹਾ ਲਾਇਆ, ਲੱਪਾ ਜਿਹਾ ਚਵਾ ਚੂ ਬਹੁਤ ਸੋਹਣਾ ਨਿਕਲਿਆ।
ਜੋਰ ਕੇ ਥੋੜੇ ਪਾਈ ਭਰਾ
ਹੂੰ
ਇਹ ਚੁੱਕਾ ਜੋਰ ਕਦੋਂ ਪਾਈ।
ਹਾਂ
ਜ਼ੋਰ ਸਵੇਰੇ ਪਾਈ ਇਹਨੇ,
ਜਰਾ ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਸੋਹਣੇ ਆ ਦੋਸਤੋ, ਬਿਲਕੁਲ ਪਤਲੇ ਜਿਹੇ ਥਣ ਆ, ਸਪੇਸ ਵੰਡ ਸੋਹਣੀ ਆ, ਚੱਪੇ ਚੱਪੇ ਦੇ ਥਣ। ਤੇ ਸੂਹ ਦੇ ਵਿੱਚ ਆਈਏ ਦੋਸਤੋ, ਜਿੱਦਾਂ ਕਿ ਦੱਸ ਹੀ ਦਿੱਤਾ ਤੁਹਾਨੂੰ, ਮਾਰਨਿੰਗ ਚਾਹੇ ਰਾਤ ਲੇਟ ਨਾਈਟ ਕਹਿ ਲਓ ਸੂਈ ਆ।
ਡਰਦੀਆਂ ਬੜਾ ਕੁੜੀ ਹੋ ਗਿਆ।
ਬੱਚੇ ਦਾ ਕਰੇ ਕੋਈ ਫਰਕ ਆ ਵੀ
ਬੱਚੇ ਦਾ ਵੀ ਕਰਦੀਆਂ, ਇੱਕ ਨਾ ਘਰੋਂ ਕਿਹੜਾ ਡੰਗਰ ਨਹੀਂ ਨਿਕਲਿਆ ਹੁੰਦਾ, ਉਹਦਾ ਕਰਕੇ ਵੀ ਕਰਦਾ।
ਲਓ ਜੀ, ਸੋ ਇਹ ਲਾਸਟ ਵਿੱਚ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਝੋਟੀ ਵਿਖਾਉਣੀ ਸੀ, ਠੀਕ ਆ। ਤਾਜ਼ੀ ਸੂਈ ਆ, ਕੋਈ ਵੀ ਆਪਦੀ ਬੌਲੇ ਤੇ ਚੱਲਦੀ ਪਈ ਆ, ਕੋਈ ਆਪਦੀ ਨਰਕ ਪਰਖਾ ਤਸੱਲੀ ਕਰ ਸਕਦਾ। ਸਾਰੇ ਪਸ਼ੂ ਜਿੰਨੇ ਦਿਖਾਏ ਗਏ। ਤੇ ਜਗਰਾਜ ਕੀ ਲੈਣ ਦੇਣ ਦਾ ਫਿਰ ਹੋਊਗਾ?
ਇਹਦਾ ਮੁੱਲ ਕਰਦੇ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਹਾਂ ਨਾ ਵੀ ਕਰਨਾ ਹੈ।
ਹਾਂਜੀ, ਪਝੱਤਰ ਦੀ।
ਹਾਂਜੀ, ਬਾਕੀ ਉਹ ਚੋਂ ਮਾਨਤਾਨ ਕਰ ਦਾਂਗੇ। ਬਾਕੀ ਝੋਟੀ ਸੂਈ ਆ ਤਾਜੀ ਕਾ ਠੱਪੀ ਪਈ ਇੱਕ ਜੀ, ਅਜੇ ਝੋਟੀ ਨੇ ਪੁੜੇ ਵੜੇ ਵੀ ਚੁੱਕੇ ਹੋਏ ਉਤਰਾ ਹੀ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਇੱਕ ਨਾ ਸੂਆ ਡੰਗਰ ਇੱਕ ਨਾ ਠੱਪਿਆ ਜਾਂਦਾ ਇੱਕ ਨਾ।
ਉਹਨੇ ਟਾਈਮ ਫਿਰ ਦੋ ਚਾਰ ਦਿਨ ਲੱਗ ਜਾਂਦਾ ਸਿੱਧੇ ਸੁੱਧੇ ਹੋਣ ਦੇ ਵਿੱਚ।
ਹਾਂਜੀ, ਸਿੱਧਾ ਸੁੱਧਿਆਂ ਦਾ ਲੱਗ ਜਾਂਦਾ ਟਾਈਮ ਜੀ।
ਤੇ ਇਹ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਪਸ਼ੂ ਜਿੰਨੇ ਆ ਸਾਰੇ ਤਾਜ਼ਿਆਂ ਵਿੱਚ ਹੀ ਆ ਜਾਂਦੇ, ਕੋਈ ਅੱਠ ਅੱਠ ਸੱਤਾਂ ਸੱਤਾਂ ਦਿਨਾਂ ਦੇ ਪਸ਼ੂ ਸਾਰੇ ਸੂਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੋਲੇ ਕੇ ਨੰਬਰ ਜਗਰਾਜ ਬਾਈ।
ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ ਸਤਾਨਵੇਂ ਅੱਠ ਸਤਾਰਾਂ ਅਠੱਤਰ ਇੱਕ ਚਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਜਗਰਾਜ ਸਿੰਘ, ਪਿੰਡ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਗ ਤੁਹਾਨੂੰ ਅੱਜ ਛੇ ਦਿਖਾਤੇ ਆ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਦੋ ਗੱਭਣ। ਐਨੀਮਲ ਜਿਹੜਾ ਪਸੰਦ ਆਊਗਾ ਨਿਰਖ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।